ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ khanamanpasand punjabi ਵਿੱਚ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ Garam ਮਸਾਲੇ ਦੀ ਰੈਸਿਪੀ, ਉਹ ਵੀ ਪੰਜਾਬੀ ਸਟਾਈਲ ਵਿੱਚ। ਜਿਹੜਾ ਪੰਜਾਬੀ Garam Masala ਹੁੰਦਾ ਹੈ ਉਹਦੀ ਰੈਸਿਪੀ ਸ਼ੇਅਰ ਕਰ ਰਹੀ ਹਾਂ। ਬਾਜ਼ਾਰ ਤੋਂ ਬਹੁਤ ਹੀ ਜ਼ਿਆਦਾ ਵਧੀਆ ਬਣਦਾ ਹੈ, ਸਾਰੇ ਬ੍ਰਾਂਡਸ ਫਿੱਕੇ ਪੈ ਜਾਂਦੇ ਨੇ ਇਹਦੇ ਅੱਗੇ, ਤੇ ਤੁਸੀਂ ਜ਼ਰੂਰ ਟਰਾਈ ਕਰਨਾ, ਬਹੁਤ ਜ਼ਿਆਦਾ ਸਵਾਦ ਆ ਜਾਂਦਾ ਹੈ ਜੇ ਤੁਸੀਂ ਅੱਧਾ ਚਮਚ ਵੀ ਸਬਜ਼ੀ ਵਿੱਚ ਪਾ ਦਿਓ ਤਾਂ। ਤਾਂ ਇਹਦੇ ਵਾਸਤੇ ਜਿਹੜੇ ਮੈਂ ਇੰਗਰੀਡੀਐਂਟਸ ਲਿੱਤੇ ਨੇ ਉਹ ਵੇਖ ਲਵਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ, ਜਿਹੜਾ ਬਾਜ਼ਾਰ ਵਿੱਚ Garam Masala ਮਿਲਦਾ ਹੈ ਉਹਦੇ ਵਿੱਚ ਧਨੀਏ ਦੀ ਅਮਾਉਂਟ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ, ਇਸ ਵਾਸਤੇ ਉਹਦਾ ਜਿਹੜਾ ਕਰਾਰਾਪਨ ਤੇ ਜਿਹੜੀ ਖੁਸ਼ਬੂ ਹੈ ਉਹ ਕਮ ਹੋ ਜਾਂਦੀ ਹੈ। ਤੇ ਇਸ ਵਾਸਤੇ ਜਿਹੜੇ ਇੱਥੇ ਇੰਗਰੀਡੀਐਂਟਸ ਨੇ ਉਹਦਾ ਨਾਪ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਤੁਸੀਂ ਇਸੀ ਤਰੀਕੇ ਨਾਲ ਬਣਾ ਕੇ ਟਰਾਈ ਕਰਨਾ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ। ਤੇ ਇੱਥੇ ਜਿਹੜੀਆਂ ਚੀਜ਼ਾਂ ਮੈਂ ਯੂਜ਼ ਕੀਤੀਆਂ ਨੇ, ਹੋ ਸਕੇ ਤਾਂ ਤੁਸੀਂ ਸਾਰੀਆਂ ਪਾਣਾ। ਜੇ ਕੋਈ ਵੀ ਚੀਜ਼ ਤੁਹਾਨੂੰ ਨਾ ਲੱਭੇ ਜਾਂ ਤੁਹਾਡੇ ਕੋਲ ਨਾ ਅਵੇਲੇਬਲ ਹੋਏ ਤਾਂ ਤੁਸੀਂ ਅਵੋਇਡ ਕਰ ਸਕਦੇ ਹੋ। ਤੁਸੀਂ ਵੇਖ ਸਕਦੇ ਹੋ ਮੈਂ ਇੱਥੇ ਜਿਹੜਾ ਧਨੀਆ ਹੈ ਉਹ ਬਹੁਤ ਜ਼ਿਆਦਾ ਕੁਆਂਟਿਟੀ ਵਿੱਚ ਯੂਜ਼ ਨਹੀਂ ਕੀਤਾ ਹੈ। ਇੱਥੇ ਮੈਂ ਚਾਰ ਵੱਡੇ ਚਮਚ ਧਨੀਆ ਲਿੱਤਾ ਹੈ ਤੇ ਛੇ ਵੱਡੇ ਚਮਚ ਜ਼ੀਰੇ ਦੇ ਨੇ। ਜ਼ੀਰਾ ਜਿਹੜਾ ਹੈ ਉਹ ਨਾਰਮਲ ਵਾਲਾ ਹੈ, ਸ਼ਾਹੀ ਜ਼ੀਰਾ ਨਹੀਂ ਯੂਜ਼ ਕੀਤਾ ਮੈਂ ਇੱਥੇ, ਸ਼ਾਹੀ Garam Masala ਨਹੀਂ ਸ਼ੇਅਰ ਕਰ ਰਹੀ ਹਾਂ, ਪੰਜਾਬੀ Garam ਮਸਾਲੇ ਦੀ ਰੈਸਿਪੀ ਹੈ। ਤੇ ਨਾਰਮਲ ਵਾਲਾ ਜਿਹੜਾ ਜੀਰਾ ਹੁੰਦਾ ਹੈ ਉਹ ਲਿੱਤਾ ਹੈ ਮੈਂ, ਤੇ ਸਾਬੁਤ ਧਨੀਆ ਲਿੱਤਾ ਹੈ। ਨਾਲ ਹੀ ਅਸੀਂ ਲਿੱਤੀਆਂ ਨੇ ਮੋਟੀਆਂ ਲਾਚੀਆਂ ਦਸ ਤੋਂ ਬਾਰਾਂ, ਦੋ ਵੱਡੇ ਟੁਕੜੇ ਜਿਹੜੇ ਨੇ ਉਹ ਦਾਲਚੀਨੀ ਦੇ ਨੇ, ਦਸ ਤੋਂ ਬਾਰਾਂ ਤੇਜ ਪੱਤੇ ਨੇ, ਇੱਕ ਜਾਵਿਤਰੀ ਦਾ ਫੁੱਲ ਜਿਹੜਾ ਹੁੰਦਾ ਹੈ ਤੁਸੀਂ ਵੇਖ ਸਕਦੇ ਹੋ ਇਹ ਪੂਰਾ ਫੁੱਲ ਹੈ, ਟੁਕੜਿਆਂ ਵਿੱਚ ਟੁੱਟਿਆ ਹੋਇਆ ਹੈ, ਤੇ ਤੁਸੀਂ ਇਹਨੂੰ ਵੀ ਯੂਜ਼ ਜ਼ਰੂਰ ਕਰਨਾ, ਇਹਦਾ ਬਹੁਤ ਜ਼ਿਆਦਾ ਚੰਗਾ ਜਿਹੜਾ ਹੈ ਉਹ ਫਲੇਵਰ ਆਉਂਦਾ ਹੈ Garam ਮਸਾਲੇ ਵਿੱਚ। ਤੇ ਸੁੰਢ ਲਿੱਤੀ ਹੈ, ਸੁੱਕੀ ਵਾਲੀ ਅਦਰਕ ਜਿਹੜੀ ਹੁੰਦੀ ਹੈ, ਇਹਦੇ ਵੀ ਦੋ ਵੱਡੇ ਵੱਡੇ ਟੁਕੜੇ ਲਿੱਤੇ ਨੇ ਮੈਂ, ਤੁਸੀਂ ਵੇਖ ਸਕਦੇ ਹੋ ਕਿੰਨੀ ਅਮਾਉਂਟ ਹੈ। ਤੇ ਇੱਥੇ ਗ੍ਰਾਮ ਵਿੱਚ ਵੀ ਰੈਸਿਪੀ ਮੈਂ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗੀ। ਚਾਰ ਵੱਡੇ ਚਮਚ ਕਾਲੀਆਂ ਮਿਰਚਾਂ ਨੇ, ਇਹਦੇ ਨਾਲ ਤਿੱਖਾਪਨ ਆਉਂਦਾ ਹੈ ਤੇ ਤੁਸੀਂ ਜ਼ਰੂਰ ਯੂਜ਼ ਕਰਨਾ। ਬਾਰਾਂ ਤੋਂ ਪੰਦਰਾਂ ਤੇਜ ਪੱਤੇ ਲਿੱਤੇ ਸਨ, ਦੋ ਵੱਡੇ ਚਮਚ ਲੌਂਗ ਨੇ ਤੇ ਦੋ ਵੱਡੇ ਚਮਚ ਹੀ ਛੋਟੀਆਂ ਹਰੀਆਂ ਵਾਲੀਆਂ ਲਾਚੀਆਂ ਲਿੱਤੀਆਂ ਨੇ। ਇਹਨਾਂ ਸਾਰੀਆਂ ਚੀਜ਼ਾਂ ਦਾ ਯੂਜ਼ ਨਾਲ Garam Masala ਜਿਹੜਾ ਹੈ ਉਹ ਬਹੁਤ ਵਧੀਆ ਬਣਦਾ ਹੈ। ਜੇ ਤੁਹਾਡੇ ਨਾਲ ਜੇ ਤੁਹਾਡੇ ਕੋਲੋਂ ਟਾਈਮ ਹੋਵੇ ਤਾਂ ਤੁਸੀਂ ਇੱਕ ਥਾਲੀ ਵਿੱਚ ਸਾਰਾ Garam Masala ਰਲਾ ਕੇ ਧੁੱਪ ਵਿਖਾ ਸਕਦੇ ਹੋ। ਤੇ ਇੱਥੇ ਮੈਂ ਮਾੜਾ ਜਿਹਾ ਭੁੰਨ ਲਾਂਗੀ ਤਾਂ ਕਿ ਜਦ ਅਸੀਂ ਪੀਸਾਂਗੇ ਇਹਨੂੰ ਤੇ ਵਧੀਆ ਤਰੀਕੇ ਨਾਲ ਪਿਸ ਜਾਏ। ਤੇ ਜਿਹੜੀ ਸੁੰਢ ਹੈ ਇਹਨੂੰ ਤੋੜ ਕੇ ਪਾਵਾਂਗੇ ਅਸੀਂ ਮਿਕਸੀ ਦੇ ਜਾਰ ਵਿੱਚ, ਅਦਰਵਾਈਜ਼ ਜਿਹੜੇ ਬਲੇਡ ਨੇ ਉਹ ਟੁੱਟ ਜਾਂਦੇ ਨੇ। ਤੇ ਇੱਥੇ ਮੈਂ ਬੇਲਣ ਨਾਲ ਕ੍ਰਸ਼ ਕਰ ਰਹੀ ਹਾਂ ਇਹਨੂੰ। ਇਸ ਤਰੀਕੇ ਨਾਲ ਤੁਸੀਂ ਤੋੜ ਕੇ ਹੀ ਪਾਣੀ ਹੈ, ਨਹੀਂ ਤਾਂ ਜਿਹੜਾ ਮਿਕਸੀ ਦੇ ਜਾਰ ਹੈ ਉਹ ਡੈਮੇਜ ਹੋ ਸਕਦਾ ਹੈ। ਤੇ ਇੱਥੇ ਮੈਂ ਇੱਕ ਪੈਨ ਲੈ ਲਿਆ, ਇਹਦੇ ਵਿੱਚ ਇੱਕ ਇੱਕ ਕਰਕੇ ਅਸੀਂ ਜਿਹੜੇ ਮਸਾਲੇ ਨੇ ਉਹ ਭੁੰਨਾਂਗੇ। ਸਭ ਤੋਂ ਪਹਿਲਾਂ ਮੈਂ ਤੇਜ ਪੱਤਾ ਲਿੱਤਾ ਹੈ, ਇਹਨੂੰ ਕੱਲੇ ਭੁੰਨਣਾ ਹੈ ਇੱਕ ਅੱਧਾ ਮਿੰਟ ਵਾਸਤੇ। ਤੇ ਹੁਣ ਅਸੀਂ ਲਿੱਤੀਆਂ ਨੇ ਮੋਟੀਆਂ ਲਾਚੀਆਂ ਕਾਲੀਆਂ ਵਾਲੀਆਂ, ਇਹਨਾਂ ਨੂੰ ਛਿਲਕੇ ਸਮੇਤ ਹੀ ਪੀਸਾਂਗੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਤੇ ਜਿਹੜਾ ਕੁਆਂਟੀਟੀ ਤੇ ਕੁਆਲਿਟੀ ਦੋਨੋਂ ਵਧੀਆ ਰਹਿੰਦੀ ਹੈ। ਤੇ ਇੱਥੇ ਅਸੀਂ ਯੂਜ਼ ਕੀਤੀਆਂ ਨੇ ਦਾਲਚੀਨੀ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਮਿੰਟ ਰੋਸਟ ਕਰਾਂਗੇ ਬਿਲਕੁਲ ਲੋ ਫਲੇਮ ਤੇ, ਤਾਂ ਕਿ ਗਰਮ ਮਸਾਲੇ ਦਾ ਜਿਹੜਾ ਫਲੇਵਰ ਹੈ ਉਹ ਚੇਂਜ ਨਾ ਹੋਏ। ਤੇ ਇੱਥੇ ਇਹਨਾਂ ਨੂੰ ਭੁੰਨਣ ਤੋਂ ਬਾਅਦ ਅਸੀਂ ਐਡ ਕਰਾਂਗੇ ਛੋਟੀਆਂ ਹਰੀਆਂ ਲਾਚੀਆਂ, ਲੌਂਗ, ਧਨੀਆ ਸਾਬੁਤ ਵਾਲਾ। ਤੇ ਇਹਨਾਂ ਨੂੰ ਤੀਹ ਤੀਹ ਸੈਕਿੰਡ ਵਾਸਤੇ ਹੀ ਭੁੰਨਣਾ ਹੈ, ਬਹੁਤ ਜ਼ਿਆਦਾ ਨਹੀਂ ਭੁੰਨਣਾ, ਨਹੀਂ ਤਾਂ ਗਰਮ ਮਸਾਲੇ ਦਾ ਫਲੇਵਰ ਜਿਹੜਾ ਹੈ ਉਹ ਕਮ ਹੋ ਜਾਂਦਾ ਹੈ ਤੇ ਖੁਸ਼ਬੂ ਵੀ ਜਿਹੜੀ ਹੈ ਉਹ ਕਮ ਹੋ ਜਾਂਦੀ ਹੈ ਬਹੁਤ ਜ਼ਿਆਦਾ ਭੁੰਨਣ ਨਾਲ, ਤੇ ਆਇਲ ਜਿਹੜਾ ਹੈ ਉਹ ਰਿਡਿਊਸ ਹੋ ਜਾਂਦਾ ਹੈ। ਇਸ ਵਾਸਤੇ ਇਸ ਨੂੰ ਸਿਰਫ ਤੀਹ ਸੈਕਿੰਡ ਵਾਸਤੇ ਹੀ ਭੁੰਨਣਾ ਹੈ। ਤੇ ਇਸ ਨੂੰ ਭੁੰਨਣ ਤੋਂ ਬਾਅਦ ਅਸੀਂ ਐਡ ਕਰਾਂਗੇ ਜ਼ੀਰਾ। ਜ਼ੀਰਾ ਸਭ ਤੋਂ ਬਾਅਦ ਵਿੱਚ ਐਡ ਕਰਾਂਗੇ ਕਿਉਂਕਿ ਧਨੀਆ ਜਿਹੜਾ ਹੈ ਉਹ ਜ਼ਿਆਦਾ ਟਾਈਮ ਲੈਂਦਾ ਹੈ ਭੁੰਨਣ ਵਿੱਚ, ਤੇ ਜ਼ੀਰਾ ਜਿਹੜਾ ਹੈ ਉਹ ਕਮ ਟਾਈਮ ਵਿੱਚ ਰੋਸਟ ਹੋ ਜਾਂਦਾ ਹੈ। ਤੇ ਉਸ ਤੋਂ ਪਹਿਲਾਂ ਮੈਂ ਕਾਲੀਆਂ ਮਿਰਚਾਂ ਐਡ ਕੀਤੀਆਂ ਨੇ ਤੇ ਨਾਲ ਹੀ ਐਡ ਕਰ ਦਿੱਤਾ ਹੈ ਜ਼ੀਰਾ। ਤੇ ਪੈਨ ਜੇ ਜ਼ਿਆਦਾ ਗਰਮ ਹੋ ਜਾਏ ਤਾਂ ਤੁਸੀਂ ਗੈਸ ਬੰਦ ਕਰ ਸਕਦੇ ਹੋ। ਤੇ ਇਹਨੂੰ ਐਡ ਕਰਨ ਤੋਂ ਬਾਅਦ ਅਸੀਂ ਜਾਵਿਤਰੀ ਵੀ ਐਡ ਕਰ ਦਿੱਤੀ ਹੈ। ਤੇ ਬੰਦ ਕਰਨ ਤੋਂ ਬਾਅਦ ਹੀ ਅਸੀਂ ਇੱਕ ਦੋ ਮਿੰਟ ਵਾਸਤੇ ਇਹਨੂੰ ਚੰਗੀ ਤਰ੍ਹਾਂ ਚਲਾਵਾਂਗੇ ਤਾਂ ਕਿ ਜਿਹੜਾ ਜ਼ੀਰਾ ਤੇ ਬਾਕੀ ਦੇ ਜਿਹੜੇ ਮਸਾਲੇ ਆ ਉਹਨਾਂ ਦੀ ਨਮੀ ਜਿਹੜੀ ਹੈ, ਜਿਹੜਾ ਮੋਇਸਚਰ ਹੈ ਉਹ ਉੱਡ ਜਾਏ। ਤੇ ਇਹਨੂੰ ਚੰਗੀ ਤਰੀਕੇ ਨਾਲ ਡਰਾਈ ਕਰ ਲੈਣਾ ਹੈ। ਤੇ ਗਰਮ ਮਸਾਲਾ ਜਦ ਵੀ ਤੁਸੀਂ ਪੀਸਣਾ ਹੈ ਤੇ ਠੰਡਾ ਕਰਕੇ ਪੀਸਣਾ ਹੈ। ਤੇ ਹੁਣ ਤੁਸੀਂ ਵੇਖ ਸਕਦੇ ਹੋ ਸਾਰੇ ਜਿਹੜੇ ਮਸਾਲੇ ਨੇ ਉਹ ਮਾੜੀ ਮਾੜੀ ਖੁਸ਼ਬੂ ਆਉਣ ਲੱਗੀ ਹੈ ਤੇ ਮਸਾਲੇ ਜਿਹੜੇ ਨੇ ਭੁੰਨ ਕੇ ਰੈਡੀ ਹੋ ਗਏ ਨੇ। ਤੇ ਇਸ ਤਰੀਕੇ ਨਾਲ, ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਣਾ ਤੁਸੀਂ ਇੱਕ ਵਾਰੀ, ਤੁਹਾਨੂੰ ਬਹੁਤ ਪਸੰਦ ਆਏਗਾ। ਤੇ ਖਾਣੇ ਦਾ ਫਲੇਵਰ ਤੁਸੀਂ ਯਕੀਨ ਨਹੀਂ ਮੰਨੋਗੇ, ਖੁਸ਼ਬੂ ਬਹੁਤ ਚੰਗੀ ਆਂਦੀ ਹੈ। ਤੇ ਅਸੀਂ ਇਹਨੂੰ ਚੰਗੀ ਤਰੀਕੇ ਨਾਲ ਥਾਲੀ ਵਿੱਚ ਪਾ ਕੇ ਚੰਗੀ ਤਰੀਕੇ ਨਾਲ ਠੰਡਾ ਕਰਨਾ ਹੈ। ਇੱਕ ਘੰਟੇ ਵਾਸਤੇ ਛੱਡ ਦਾਂਗੇ ਇਹਨੂੰ ਇਹ ਮਿਕਸ ਕਰਕੇ। ਤੇ ਪੂਰੀ ਤਰੀਕੇ ਨਾਲ ਠੰਡਾ ਹੋ ਚੁੱਕਿਆ ਹੈ, ਇੱਕ ਘੰਟਾ ਹੋ ਚੁੱਕਿਆ ਹੈ। ਤੇ ਚੰਗੀ ਤਰੀਕੇ ਨਾਲ ਇਹਨੂੰ ਠੰਡਾ ਕਰਕੇ ਅਸੀਂ ਮਿਕਸੀ ਦੇ ਜਾਰ ਵਿੱਚ ਪਾ ਦਾਂਗੇ। ਤੇ ਇਹਨੂੰ ਪਿਸਦੇ ਹੋਏ ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ, ਇੱਕ ਵਾਰੀ ਵਿੱਚ ਨਾ ਚਲਾਉਣਾ ਮਿਕਸੀ ਨੂੰ, ਥੋੜ੍ਹਾ ਥੋੜ੍ਹਾ ਕਰਕੇ ਰਨ ਕਰੋਗੇ ਤੇ ਮਿਕਸੀ ਜਿਹੜੀ ਹੈ ਉਹ ਸੇਫ ਰਹੇਗੀ। ਤੇ ਵਿੱਚੋਂ ਤੁਸੀਂ ਵੇਖ ਸਕਦੇ ਹੋ ਤੇਜ਼ ਪੱਤਾ ਨਹੀਂ ਪਿਸਿਆ ਸੀ ਤੇ ਮੈਂ ਚੰਗੀ ਤਰੀਕੇ ਨਾਲ ਚਮਚ ਨਾਲ ਇਹਨੂੰ ਹਿਲਾ ਦਿੱਤਾ ਸੀ। ਤੇ ਰੋਕ ਰੋਕ ਕੇ ਮਿਕਸੀ ਨੂੰ ਚੰਗੀ ਤਰੀਕੇ ਨਾਲ ਬਿਲਕੁਲ ਬਰੀਕ ਗਰਮ ਮਸਾਲਾ ਪਿਸ ਕੇ ਰੇਜੀ ਰੈਡੀ ਹੋ ਜਾਏਗਾ। ਜੇ ਤੁਸੀਂ ਚਾਹੋ ਤੇ ਇਹਨੂੰ ਛਾਣ ਸਕਦੇ ਹੋ, ਬਟ ਛਾਣਨ ਦੀ ਲੋੜ ਨਹੀਂ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਮੋਟੇ-ਮੋਟੇ ਟੁਕੜੇ ਨਹੀਂ ਰਹਿਣਗੇ। ਤੇ ਤੁਸੀਂ ਵੇਖ ਸਕਦੇ ਹੋ ਕਿੰਨਾ ਵਧੀਆ ਦਿਸ ਰਿਹਾ ਹੈ, ਬਾਜ਼ਾਰ ਵਾਲੇ ਗਰਮ ਮਸਾਲੇ ਤੋਂ ਸੌ ਗੁਣਾ ਵਧੀਆ ਬਣਦਾ ਹੈ। ਤੁਸੀਂ ਟਰਾਈ ਕਰਨਾ ਤੇ ਮੇਰੇ ਨਾਲ ਜ਼ਰੂਰ ਸ਼ੇਅਰ ਕਰਨਾ ਕਿ ਤੁਹਾਨੂੰ ਮੇਰੀ ਇਹ ਗਰਮ ਮਸਾਲੇ ਦੀ ਰੈਸਿਪੀ ਕਿਹੋ ਜਿਹੀ ਲੱਗੀ। ਜੇ ਤੁਹਾਨੂੰ ਇਹ ਰੈਸਿਪੀ ਪਸੰਦ ਆਈ ਤਾਂ ਮੈਂ ਤੁਹਾਡੇ ਨਾਲ ਹੋਰ recipes ਵੀ ਸ਼ੇਅਰ ਕਰਾਂਗੀ। ਤੇ ਆਪਣੀ ਪੰਜਾਬੀ ਡਿਸ਼ਿਜ਼ ਤੇ ਹੋਰ ਡਿਸ਼ਿਜ਼ ਵਿੱਚ ਵੀ ਇਹਨੂੰ ਤੁਸੀਂ ਈਜ਼ੀਲੀ ਯੂਜ਼ ਕਰ ਸਕਦੇ ਹੋ, ਬਹੁਤ ਜ਼ਿਆਦਾ ਸਵਾਦ ਬਣਦਾ ਹੈ। ਤੇ ਇਹਨੂੰ ਸਟੋਰ ਕਰਨ ਲਈ ਤੁਸੀਂ ਜੇ ਬਾਰਿਸ਼ਾਂ ਵਿੱਚ ਬਣਾ ਰਹੇ ਹੋ ਤਾਂ ਜਿਸ ਵੀ ਡੱਬੇ ਵਿੱਚ ਤੁਸੀਂ ਇਹਨੂੰ ਪਾਣਾ ਹੈ, ਥੱਲੇ ਇੱਕ ਚਮਚ ਨਮਕ ਦੇ ਜਿਹੜਾ ਉਹ ਸਪਰੈਡ ਕਰਕੇ ਜਦ ਉਸੀ ਉੱਤੋਂ ਤੁਸੀਂ Garam Masala ਪਾਓਗੇ ਤਾਂ Garam ਮਸਾਲੇ ਦਾ ਫਲੇਵਰ, ਖੁਸ਼ਬੂ ਕਦੇ ਵੀ ਨਹੀਂ ਖਰਾਬ ਹੋਏਗੀ ਤੇ ਜਿਹੜਾ ਸੀਲਾ ਹੋ ਜਾਂਦਾ ਹੈ ਥੋੜ੍ਹੇ ਟਾਈਮ ਵਿੱਚ, ਉਹ ਵੀ ਨਹੀਂ ਸਿੱਲੇਗਾ। ਤੇ ਇਸ ਤਰੀਕੇ ਨਾਲ ਤੁਸੀਂ ਕਿਸੇ ਵੀ ਕਾਂਚ ਜਾਂ ਪਲਾਸਟਿਕ ਦੇ ਕੰਟੇਨਰ ਵਿੱਚ ਇਹਨੂੰ ਸਟੋਰ ਕਰ ਸਕਦੇ ਹੋ ਤੇ Garam Masala ਰੈਡੀ ਹੈ। ਮੈਂ ਜੇ ਵੀਡੀਓ ਪਸੰਦ ਆਈ ਹੋਏ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮੇਰੇ ਚੈਨਲ ਨੂੰ ਸਪੋਰਟ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।